Radio Punjab Today ਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਯਾਦ ਹੋਵੇਗਾ ਕਿ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ। ਇਹ ਵੀਡੀਓ ਇਸੇ ਬੈਂਕ ਜਿਹਦਾ ਜਿੰਨਾ ਐਸ ਐਮ ਐਫ ਜੀ ਗ੍ਰਹਿ ਸ਼ਕਤੀ, ਜੋ ਆਪਣੇ ਆਪ ਨੂੰ ਇੱਕ ਬੈਂਕ ਆਉਂਦਾ, ਇਹਦੇ ਵਿੱਚ ਇੱਕ ਵਿਧਵਾ ਔਰਤ ਦੇ ਲੋਨ ਦੇ ਇਵਜ ਦੇ ਵਿੱਚ ਜਿਹੜੇ ਘਰ ਦੇ ਕਾਗਜ਼ ਰੱਖੇ ਸੀ, ਉਹਨੂੰ ਨਾ ਵਾਪਸ ਮੋੜਨ ਦੇ ਆ। ਇਸ ਤੋਂ ਬਾਅਦ ਕਈ ਕਾਲਸ ਆਈਆਂ, ਕੰਪਨੀ ਵੱਲੋਂ ਕਾਲਸ ਆਈਆਂ, ਪਰ ਅੱਜ ਤੁਹਾਨੂੰ ਸਥਿਤੀ ਫੇਰ ਉਹੀ ਦਿਖਾਉਣੇ ਆ ਕਿ ਅੱਜ ਜੋ ਇਹ ਕਹਿੰਦੇ ਸੀਗੇ ਕਿ ਲੜਕੀ ਤੇ ਉਹਦੀ ਸੱਸ ਤੇ ਉਹਦੇ ਦਿਓਰ ਜਿਹੜਾ ਰਿਸ਼ਤੇਦਾਰ ਆਉਣ ਤੇ ਕਾਗਜ਼ ਲੈ ਲੈਣ, ਲੜਕੀ ਤੇ ਉਸਦੀ ਸੱਸ ਅੰਦਰ ਹੈ। ਤੇ ਆਓ ਤੁਹਾਨੂੰ ਦਿਖਾਉਣਾ ਕਿ ਕਿਸ ਤਰੀਕੇ ਦੇ ਨਾਲ ਅਹ, ਉਹ ਕੀ ਉਹ ਕਾਗਜ਼ ਦਿੰਦੇ ਨੇ ਨਾ ਨਹੀਂ ਦਿੰਦੇ। ਪਰ ਇਸ ਤੋਂ ਪਹਿਲਾਂ ਵੀਡੀਓ ਜਿਹੜੀ ਹੈ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਸਥਿਤੀ ਅੰਦਰ ਦੀ ਤੁਹਾਨੂੰ ਦਿਖਾਵਾਂਗੇ, ਕੀ ਸਥਿਤੀ ਬਣੀ ਹੋਈ ਹੈ, ਕਿਸ ਤਰ੍ਹਾਂ ਦੇ ਨਾਲ ਗਰੀਬਾਂ ਦਾ ਜਿਹੜਾ ਸ਼ੋਸ਼ਣ ਕੀਤਾ ਜਾਂਦਾ ਹੈ। ਆਓ ਤੁਹਾਨੂੰ ਸਾਰਾ ਦਿਖਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਹਿੰਦੇ?
ਸਰ, ਹੁਣ ਇਹ ਕਹਿੰਦੇ ਨਾ, ਕਹਿੰਦੇ ਕਿ ਲੀਗਲ ਹਾਇਰ ਦਾ ਸਰਟੀਫਿਕੇਟ ਦਿਓ ਤੇ ਇੱਕ ਵੈਲਿਡ ਹੀ ਨਹੀਂ ਮੰਨਦੇ।
ਉਹ ਦੇਤਾ ਤਾਂ ਸੀਗਾ ਉਦੋਂ ਇਹਨਾਂ ਨੇ, ਉਦੋਂ ਕਿਉਂ ਨਹੀਂ ਆਖਿਆ ਵੈਲਿਡ
ਹੁਣ ਉਹ ਸਰ, ਉਹ ਉਹਨਾਂ ਸਰ ਕੋਲ ਉਹ ਕੀਤਾ, ਉਹਨਾਂ ਉਹ ਸਰ ਕੋਲ।
ਹੈ? ਨਹੀਂ, ਉਦੋਂ ਕਿਉਂ ਨਹੀਂ ਮੰਨਿਆ ਇਹਨਾਂ ਨੇ ਵੈਲਿਡ ਜਦੋਂ ਆਪਾਂ ਆਏ ਆ ਉਦੋਂ? ਆ ਜਾਓ। ਤੁਹਾਡੇ ਕੋਲੇ ਦਿੱਤਾ ਸੀ ਨਹੀਂ ਲੀਗਲ ਹੇਅਰ ਇਹਨਾਂ ਨੇ?
ਇੱਧਰ ਇੱਧਰ ਸਰ ਕੋਲ।
ਕਿੰਨਾ ਨੇ ਹੈ?
ਇੱਕ ਇੱਕ ਹੋਰ ਦੇਖੋ, ਜਦੋਂ ਬ- ਕਹਿੰਦੇ ਹੁਣ ਪ੍ਰਾਪਰਟੀ ਤੇ ਚੇਨਈ ਤੋਂ ਦੁਬਾਰਾ ਆਣਗੇ ਪੇਪਰ, ਇੱਕ ਚੇਨਈ ਦੁਬਾਰਾ ਭੇਜਤੇ, ਐਨ ਓ ਸੀ ਦੁਬਾਰਾ ਆਏਗੀ।
ਹਾਂ, ਕਿਵੇਂ
ਇਹਨਾਂ ਨੇ ਕਾਲ ਕਰਕੇ ਵੀ ਨਹੀਂ, ਵਾਪਸ ਚਲੇ ਗਏ।
ਪ੍ਰਾਪਰਟੀ ਪੇਪਰ ਗਏ ਚਲੇ ਸੀਗੇ। ਜਿਹੜੀ ਇਹਨਾਂ ਦੀ ਫਾਰਮੈਲਿਟੀ ਅਸੀਂ ਲੈ ਲਈ ਹੈ, ਉਹ ਸਕੈਨ ਤੇ ਉੱਪਰ ਪਾਤੀ, ਠੀਕ ਹੈ ਜੀ। ਜਿਵੇਂ ਹੀ ਓਕੇ ਕਰਦੇ ਆ, ਮੈਂ ਇਹਨਾਂ ਤੋਂ ਰਿਕੁਐਸਟ ਲੈਟਰ ਲੈ ਕੇ ਸੁਣ ਲਓ, ਉਹਦੇ ਸਾਈਨ ਹੀ ਹੋਣਗੇ ਸਰ।
ਫੇਰ ਫੇਰ ਸੱਦਣਗੇ ਤੁਸੀਂ? ਤਾਂ ਸਾਰੇ ਬੰਦੇ ਫੇਰ ਸੱਦੋਗੇ? ਨਹੀਂ, ਫੇਰ ਉਹ ਫੇਰ ਆਉਣਗੇ, ਇਸੇ ਕੰਮ ਲਈ ਵਿਹਲੇ ਨੇ ਇਹ।
ਨਹੀਂ, ਇੱਕ
ਦੱਸੋ, ਇੱਕ ਗੱਲ ਦੱਸੋ।
ਫਿਰ ਉਹੀ ਆ ਹੁਣ ਲੀਗਲ ਹੈ।
ਨਹੀਂ ਨਹੀਂ, ਇੱਕ ਮਿੰਟ ਲਿਸਨ।
ਪ੍ਰਾਪਰਟੀ ਪੇਪਰ ਇੰਨੇ ਟਾਈਮ, ਸੁਣੋ ਸਰ,
ਤੁਸੀਂ ਜਿੱਧਰ ਮੈਂ ਆਇਆ, ਤੁਸੀਂ ਆਖਿਆ ਲੀਗਲ ਹੇਅਰ ਦੇ ਦਿਓ, ਕੁੜੀ ਨੇ ਲੀਗਲ ਹੇਅਰ ਦੇਤਾ। ਕਿਸੇ ਬੰਦੇ ਨੇ ਇੱਥੇ ਨਹੀਂ ਆਖਿਆ ਵੀ ਉਹ ਮੰਨ ਮਾਨਤਾ ਨਹੀਂ ਹੈਗੀ। ਮੈਂ ਸਾਰੇ ਪਰਿਵਾਰ ਨੂੰ ਮਨਾ ਕੇ, ਇਹਨਾਂ ਨੇ ਆਪਦੀ ਗੱਲ ਕਰਕੇ ਅੱਜ ਇੱਥੇ ਆਏ। ਅੱਜ ਫੇਰ ਤੁਸੀਂ ਕਾਗਜ਼ ਨਹੀਂ ਦੇ ਰਹੇ ਇਹਨਾਂ ਦੇ।
ਹੁਣ ਕਹਿੰਦੇ ਵਾਪਸ ਚਲੇ ਗਏ,
ਸਾਡੇ ਲੋਕਲ ਲੈਵਲ ਤੇ ਪੇਪਰ ਨਹੀਂ ਹੁੰਦੇ, ਸੁਣ ਲਓ ਮੇਰੀ ਗੱਲ।
ਹਾਂ,
ਵਾਪਸ ਚਲੇ ਗਏ।
ਪ੍ਰਾਪਰਟੀ ਪੇਪਰ ਲੋਕਲ ਹੈ।
ਤੁਸੀਂ ਪੇ ਕਰੋਗੇ ਇਹਨਾਂ ਦਾ ਖਰਚਾ ਜਿਹੜਾ ਆਉਣਗੇ ਉੱਥੋਂ ਗੱਡੀ ਦਾ?
ਕਿਸ ਤੋਂ, ਕਿੱਥੋਂ ਆਣਾ?
ਜਿਹੜੇ ਆਉਣਗੇ ਉੱਥੋਂ ਆਉਣਾ ਹੈ, ਕੀ ਕਹਿੰਦੇ ਸ- ਲਹਿਰੇ ਗਾਗੇ ਤੋਂ ਆਉਣਾ ਇਹਦੇ ਮਦਰ ਇਨ ਲਾ ਨੇ,
ਲਹਿਰਾ ਗਾਗਾ।
ਇਹਦੇ ਬਾਰੇ
ਮੇਰੇ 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 ਗੁੜੀ ਮੇਰੇ ਮੇਰਾ।
ਇਹ ਕੁੜੀ ਨੇ।
ਪ੍ਰਾਪਰਟੀ ਪੇਪਰ ਤਾਂ ਹੈਂਡ ਓਵਰ ਸਰ ਲੈਣ ਆਣਾ ਹੀ ਪੈਂਦਾ ਜੀ, ਜਿੱਥੇ ਵੀ ਰਹਿੰਦਾ ਹੈ।
ਨਹੀਂ ਲੈਂਡ ਆਉਣਾ। ਤੁਸੀਂ ਫਿਰ ਤਿੰਨ ਵਾਰੀ ਗੇੜੇ ਮਾਰ ਲਏ, ਤੁਸੀਂ ਕਰ ਕਿਉਂ ਰਹੇ ਹੋ ਯਾਰ? ਇਹ ਗੱਲ ਦੱਸੋ। ਤੁਹਾਡੇ ਬੰਦਿਆਂ ਨੇ ਮੈਨੂੰ ਕੈਲਕਟਾ ਤੋਂ ਫੋਨ ਕੀਤਾ, ਫਿਰ ਏਡੀਐਸ ਟਿਵਾਣੇ ਨੇ ਫੋਨ ਕੀਤਾ, ਕਹਿੰਦੇ ਜੀ ਤੁਸੀਂ ਭੇਜੋ, ਲੈ ਲਓ। ਅੱਜ ਵੀ ਗੱਲ ਹੋਈ ਹੈ ਤੁਹਾਡੇ ਏਡੀਐਸ ਟਿਵਾਣਾ ਦੇ ਨਾਲ, ਠੀਕ ਹੈ।
ਕੌਣ ਹੈ
ਤੁਸੀਂ ਯਾਰ ਇੱਕ ਗਰੀਬੜੀ ਨੂੰ ਤੰਗ ਕਿਉਂ ਕਰਦੇ ਕਿ ਤੁਹਾਡੀਆਂ ਤਰੀਕਾਂ ਪਵਾਈਏ ਇੱਥੇ ਜਾਂ ਉਹ ਲਵਾਈਏ, ਧਰਨੇ ਲਵਾਈਏ?
ਭਾਜੀ? ਅਸੀਂ ਲੋਨ ਖਤਮ ਹੋ ਗਿਆ ਹਨਾ, ਅਸੀਂ ਆਪ ਹੀ ਓਨਰਸ਼ਿਪ ਲੈ ਕੇ ਜਿਹੜਾ ਇਹਨਾਂ ਦਾ ਇੰਸ਼ੋਰੈਂਸ ਸੀਗਾ, ਪ੍ਰਾਪਰਟੀ ਲੋਨ ਬੰਦ ਕਰਵਾਤਾ।
ਹਾਂ,
ਪ੍ਰਾਪਰਟੀ ਪੇਪਰ,
ਬੱਤੀ ਹਜ਼ਾਰ ਕਾਹਦਾ ਲਿਆ ਫਿਰ? ਸੋਲਾਂ ਹਜ਼ਾਰ, ਬਾਰਾਂ ਬਾਰਾਂ ਤੇ ਬੱਤੀ ਕਾਹਦਾ ਲਿਆ ਉਹ?
ਸੁਣੋ ਮੇਰੀ ਗੱਲ, ਸਾਢੇ ਨੌ ਲੱਖ ਰੁਪਏ ਦਾ ਇੰਸ਼ੋਰੈਂਸ ਸੀ। ਜਿਹੜੇ ਉੱਪਰਲੇ ਪੈਸੇ ਜੋ ਵੱਧਦੇ ਸੀ, ਜਿੰਨਾ ਸੈਟਲਮੈਂਟ ਤੇ ਟਾਈਮ ਲੱਗਿਆ, ਉਹ ਜੋ ਇਹਨਾਂ ਦਾ ਪੈਂਡਿੰਗ ਵੱਧਦਾ ਸੀ ਉਹੀ ਲਿਆ।
ਹੂੰ
ਬਾਕੀ ਤਾਂ ਇੰਸ਼ੋਰੈਂਸ ਦਾ ਪੈਸਾ ਸੈੱਟ ਕੀਤਾ ਹੀ ਹੈ ਨਾ ਜੀ ਉਹਦੇ।
ਨਹੀਂ, ਉਹ ਤਾਂ ਸਾਰੇ ਹੀ ਕਰਨਾ ਹੁੰਦਾ ਇੰਸ਼ੋਰੈਂਸ।
ਨਹੀਂ ਭਾਜੀ, ਇੰਸ਼ੋਰੈਂਸ ਜਿੰਨੀ ਆਊਟਸਟੈਂਡਿੰਗ ਸੀਗੀ ਕੀਤਾ ਹੈ।
ਹਾਂ ਹਾਂ ਹਾਂ,
ਉਸ ਤੋਂ ਬਾਅਦ ਜਿੰਨਾ ਲੋਨ ਟਾਈਮ ਤੇ ਸੈਟਲਮੈਂਟ ਤੇ ਲੱਗਿਆ, ਉਹ ਜਿੰਨੀਆਂ ਈਐਮਆਈਜ਼ ਕੋਈ ਪੈਂਡਿੰਗ ਸੀ, ਇੱਕ ਸੀ, ਦੋ ਸੀ, ਵਾਟਐਵਰ ਜੋ ਵੀ ਸੀ।
ਉਹਦੇ ਪਹਿਲਾਂ, ਉਹਦੀ ਡੈਥ ਤੋਂ ਪਹਿਲਾਂ।
ਡੈਥ ਤੋਂ ਪਹਿਲਾਂ ਨਹੀਂ ਸਰ, ਡੈਥ ਜਦੋਂ ਹੋ ਗਈ ਹੈ, ਆਪਾਂ ਇੰਸ਼ੋਰੈਂਸ ਸੈਟਲ ਕਰਵਾਉਣ ਤੇ ਜੋ ਵੀ ਟਾਈਮ ਲੱਗਿਆ, ਇੱਕ ਡੇਢ ਮਹੀਨਾ ਜੋ ਵੀ ਲੱਗਿਆ ਹਨਾ, ਜੋ ਵੀ ਉਹਦੀ ਪੈਂਡਿੰਗ ਅਮਾਉਂਟ ਸੀਗੀ, ਬਾਕੀ ਪੈਸਾ ਇੰਸ਼ੋਰੈਂਸ ਨੇ ਸੈਟਲਮੈਂਟ ਕਰਤੀ, ਇਹਨਾਂ ਦਾ ਲੋਨ ਬੰਦ ਹੋ ਗਿਆ।
ਹਾਂ। ਹਾਂ, ਹਾਂ। ਹੂੰ, ਹੂੰ। ਹੂੰ।
ਜਿਹੜਾ ਵੀ ਇੱਥੇ ਤੀਹ ਇਕੱਤੀ ਹਜ਼ਾਰ ਰੁਪਏ ਜੋ ਵੀ ਸੀਗਾ, ਰਿਸਿਪਟ ਭੇਜੀ ਵੀ ਹੋਈ ਹੈ, ਠੀਕ ਹੈ, ਉਹੀ ਪੈਸਾ ਪੇ ਕਰਵਾ ਕੇ ਬਾਕੀ ਇਹਨਾਂ ਤੋਂ ਕਰਵਾਇਆ। ਇਹਨਾਂ ਤੋਂ ਸਾਰੇ ਪੈਸੇ ਤਾਂ ਨਹੀਂ ਲਏ ਨੇ, ਇੰਸ਼ੋਰੈਂਸ ਨੇ ਬੰਦ ਕੀਤਾ ਲੋਨ ਤਾਂ।
ਅੱਛਾ, ਤੇ ਫਿਰ ਕਾਗਜ਼ ਕਿਉਂ ਨਹੀਂ ਦਿੰਦੇ? ਤੀਜਾ ਚ ਕਿੰਨੇ ਗੇੜੇ ਹੋਏ?
ਸੁਣ ਲਓ ਮੇਰੀ।
ਹੁਣ ਤੁਸੀਂ ਇਹਨਾਂ ਦੇ ਮਦਰ ਇਨ ਲਾ ਬੁਲਾਏ, ਰਵੀ ਜੀ ਬੁਲਾਏ ਸੀ ਨਾ ਉਧਰ ਮੈਂ ਆਇਆ ਸੀ, ਤੁਸੀਂ ਆਖਿਆ ਵੀ ਬੁਲਾ ਦਿਓ, ਕਾਗਜ਼ ਲੈ ਜਾਓ, ਇਹੀ ਗੱਲ ਆਖੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਉਹ ਆਏ ਬੈਠੇ, ਦਿਓ ਕਾਗਜ਼।
ਨਹੀਂ, ਫਿਰ ਡਾਕੂਮੈਂਟ ਪਹਿਲੇ ਕੰਪਲੀਟ ਹੋਣਗੇ ਨਾ ਜੀ ਉਸ ਤੋਂ ਬਾਅਦ।
ਤੇ ਉਦੋਂ ਕਿਉਂ ਨਹੀਂ ਦੱਸਿਆ ਤੁਸੀਂ ਔਨ ਕੈਮਰਾ? ਤੁਸੀਂ ਉਦੋਂ ਕਿਉਂ ਸਾਰੇ ਚੁੱਪ ਕਰ ਗਏ ਸੀ?
ਇਹ ਵੀ ਦੇਖੋ ਸਰ,
ਨਹੀਂ
ਇੱਕ ਮਿੰਟ, ਔਨ ਕੈਮਰਾ ਤੁਸੀਂ ਕਿਉਂ ਨਹੀਂ ਇਹ ਗੱਲ ਆਖੀ?
ਨਹੀਂ, ਉਹਨਾਂ ਨੇ ਕਹਿ ਰੱਖਿਆ ਸੀਗਾ ਨਾ।
ਨਹੀਂ, ਕੀ ਕਿਹਾ ਸੀ ਤੁਸੀਂ ਇੱਥੇ ਮੈਨੂੰ ਬੋਲੇ, ਸਾਰੇ ਬੰਦੇ ਤੁਸੀਂ ਚੁੱਪ ਕਰ ਗਏ। ਸੋ ਇਹ ਉਹੀ ਬੈਂਕ ਹੈ ਜੀ ਜਿਨ੍ਹਾਂ ਕੋਲੇ ਇੱਕ ਤੁਹਾਡੇ ਇਹ ਇੱਕ ਗਰੀਬ ਲੜਕੀ ਦਾ ਅਸੀਂ ਕੇਸ ਲੈ ਕੇ ਆਏ ਸੀ। ਅੱਜ ਉਹੀ ਸਥਿਤੀ ਉਸੇ ਤਰ੍ਹਾਂ ਹੈ ਕਿ ਕਿਵੇਂ ਤੰਗ ਪਰੇਸ਼ਾਨ ਕੀਤਾ ਜਾਂਦਾ ਗਰੀਬਾਂ ਤੋਂ, ਇਹ ਲੋਨ ਲੈ ਲੈਂਦੇ ਆ। ਹਜੇ ਤੱਕ ਕੋਈ ਇਹਨਾਂ ਦੀ ਨੇਮ ਪਲੇਟ ਨਹੀਂ। ਇਹਨਾਂ ਦੀ ਹਾਇਰ ਅਥਾਰਟੀਜ਼ ਨੇ ਕਿਹਾ ਸੀਗਾ ਅਸੀਂ ਨੰਬਰ ਨੇਮ ਇੱਥੇ ਦੱਸੋ ਮੈਂ ਕਿਹਦੇ ਨਾਲ ਗੱਲ ਕਰ ਰਿਹਾ, ਇਹ ਬੰਦੇ ਕੌਣ ਨੇ?
ਸਰ, ਨੇਮ ਪਲੇਟ ਲੱਗੀ ਹੋਈ ਹੈ, ਨੇਮ ਪਲੇਟ ਲੱਗੀ ਹੋਈ ਹੈ।
ਇੱਥੇ ਆਮ ਮੈਨੇਜਰ ਦਾ ਨੰਬਰ ਲੱਗਿਆ ਹੁੰਦਾ, ਕੰਪਨੀ ਦਾ ਫੋਨ ਨੰਬਰ ਹੁੰਦਾ, ਉਹ ਨਹੀਂ ਲਿਖਿਆ ਇੱਥੇ। ਕੌਣ ਸਟਾਫ ਕਿਹੜਾ ਹੈ, ਉਹ ਨਹੀਂ ਪਤਾ। ਸੋ ਉੱਪਰਲੀਆਂ ਕਹਿੰਦੇ ਸੀ ਵੀ ਅਸੀਂ ਸਾਰੀਆਂ ਫਾਰਮੈਲਿਟੀਆਂ ਜਿਹੜੀਆਂ ਤੁਹਾਡੀਆਂ ਕਰਾਂਗੇ। ਇਹ ਸਥਿਤੀ ਉਸੇ ਦੀ ਤਰ੍ਹਾਂ ਹੈਗੀ ਹੈ। ਸੋ Radio Punjab Today ਦੇ ਹਵਾਲੇ ਦੇ ਨਾਲ ਅਸੀਂ ਫਿਰ ਉੱਤੇ ਦਰਖਾਸਤ ਕਰਦੇ ਹਾਂ ਸੈਂਟਰਲ ਵੂਮਨ ਕਮਿਸ਼ਨ ਨੂੰ, ਜਿਨ੍ਹਾਂ ਨੇ ਇਸ ਦਾ ਨੋਟਿਸ ਲਿਆ ਸੀ, ਐਸਸੀ ਐਂਡ ਐਸਟੀ ਕਮਿਸ਼ਨ ਨੂੰ, ਕਿ ਇਸ ਲੜਕੀ ਦੇ ਕਾਗਜ਼ ਦਵਾਏ ਜਾਣ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you.
ਵੀ ਜਦੋਂ ਮੇਰੇ ਡਾਕੂਮੈਂਟਸ ਵਾਪਸ ਹੋ ਰਹੇ ਆ, ਇਹਨਾਂ ਦਾ ਫੋਨ ਫਰਜ਼ ਨਹੀਂ ਬਣਦਾ ਕਾਲ ਕਰਨ ਦਾ?
ਰਵੀ, ਰਿਕੁਐਸਟ ਲੈਟਰ ਲੈ ਲੈ ਤਿੰਨਾਂ ਜਣਿਆਂ ਤੋਂ,
ਹੂੰ
ਇਹਨਾਂ ਨੇ ਮੈਨੂੰ ਕਾਲ ਕਰਕੇ ਦੱਸਿਆ ਨਹੀਂ ਵੀ ਤੁਹਾਡੇ ਡਾਕੂਮੈਂਟਸ ਵਾਪਸ ਹੋ ਰਹੇ ਆ।
ਤੇ ਅਸੀਂ ਪ੍ਰਾਪਰਟੀ ਪੇਪਰ ਹੈਂਡਓਵਰ ਲੈਣ ਆ ਜਾਂਗੇ।
ਹੂੰ
ਜਦੋਂ ਆ ਜਾਣਗੇ ਪੇਪਰ ਇਹਨਾਂ ਨੂੰ ਦੇ ਦਾਂਗੇ।
ਨਹੀਂ, ਇੱਕ ਦੋ ਦਿਨ ਪਹਿਲਾਂ ਬੰਦੇ ਦਾ ਫਰਜ਼ ਬਣਦਾ ਗਾ ਵੀ ਡਾਕੂਮੈਂਟਸ ਦੱਸੋ ਵੀ ਤੁਹਾਡੇ ਬ- ਵੀ ਆਹ ਲਈ ਵੀ ਤ- ਲੈ ਕੇ ਆਓ ਵੀ ਤੁਹਾਡੇ ਡਾਕੂਮੈਂਟਸ ਵਾਪਸ ਹੋ ਰਹੇ। ਇਹਨਾਂ ਨੇ ਫੋਨ ਕਰਕੇ ਇੱਕ ਵਾਰ ਵੀ ਨਹੀਂ ਮੈਨੂੰ ਦੱਸਿਆ ਵੀ ਤੁਹਾਡੇ ਡਾਕੂਮੈਂਟਸ ਵਾਪਸ ਹੋ ਰਹੇ ਆ।
ਤੁਸੀਂ ਆਓ, ਐਸਐਸਪੀ ਸਾਹਿਬ ਕੋਲੇ ਚੱਲਦੇ ਹਾਂ ਇਹਨਾਂ ਦੀ ਦਰਖਾਸਤ ਤੇ। ਮਤੇ ਤੁਸੀਂ ਆਏ ਸੀ, ਬੜਾ ਮਾੜਾ ਹੋਇਆ ਉਦੋਂ ਬੇਟੇ ਦਾ। ਹਾਂਜੀ, ਇੱਥੇ ਨੇ ਜਿਨ੍ਹਾਂ ਦਾ ਬੇਟਾ ਜਿਹੜਾ ਚਲਾ ਗਿਆ ਸੀ, ਤੇ ਕਾਗਜ਼ਾਂ ਪਿੱਛੇ ਦੇਖੋ ਕਿੰਨੇ ਧੱਕੇ ਜਿਹੜੇ ਆ ਖਾਣੇ ਪੈ ਰਹੇ ਆ ਪਰਿਵਾਰ ਨੂੰ। ਇਹ ਗਰੀਬਾਂ ਦੇ ਨਾਲ ਇਸ ਤਰ੍ਹਾਂ ਕਰਦੇ ਨੇ। ਸੋ ਕਾਲਡ ਜਿਹੜੇ ਇਹ ਲੋਨ ਦਿੰਦੇ ਨੇ, I don't know ਕਿੰਨੇ ਪਰਸੈਂਟ ਦਾ ਲੋਨ ਹੁੰਦਾ, ਕੀ ਹੁੰਦਾ, ਕੀ ਨਹੀਂ ਹੁੰਦਾ, ਤੇ ਧੱਕੇ ਖਾ ਖਾ ਕੇ ਜਿਹੜੇ ਨੇ ਇਹ ਗਰੀਬ ਜਿਹੜੇ ਆ ਆਪਦੀਆਂ ਦਿਹਾੜੀਆਂ ਬਰਬਾਦ ਕਰਦੇ ਨੇ, ਸਾਰਾ ਕੁਝ ਕਰਦੇ ਆ। ਇਹ ਸਥਿਤੀ ਜਿਹੜੀ ਆ ਬਣੀ ਹੋਈ ਹੈ।
ਡਾਕੂਮੈਂਟ ਦੇ ਦਿਓ, ਰਿਕੁਐਸਟ ਲੈਟਰ ਦੇ ਦਿਓ।
ਰਿਕੁਐਸਟ ਲੈਟਰਾਂ, ਵਾਰੀ ਵਾਰੀ ਰਿਕੁਐਸਟ ਲੈਟਰਾਂ ਕਹਿ ਦੇ, ਰਿਕੁਐਸਟ ਲੈਟਰਾਂ ਦੇ ਦਿਓ, ਰਿਕੁਐਸਟ ਲੈਟਰਾਂ ਦੇ ਦਿਓ। ਇਹ ਕਿੰਨੀਆਂ ਕੁ ਰਿਕੁਐਸਟ ਲੈਟਰਾਂ ਹੋਣਗੀਆਂ ਇਹਨਾਂ ਦੀਆਂ, ਮੇਰੇ ਸਮਝ ਤੋਂ ਬਾਹਰ ਹੈ ਇਹ। ਕਿੰਨੇ ਵਾਰੀ ਜਿਹੜੀ ਇਹ ਗੱਲ ਹੋ ਚੁੱਕੀ ਹੈ ਇਹ।
ਮਨਪ੍ਰੀਤ ਦੇ ਵਿੱਚ ਹੈਗਾ, ਜਦੋਂ ਪ੍ਰਾਪਰਟੀ ਪੇਪਰ ਆ ਗਏ ਤੁਹਾਨੂੰ ਦੇ।
ਲਓ।
ਸੋ ਇਹ ਸਥਿਤੀ ਹੈ।
ਮੈਂ ਕੋਈ ਗੱਲ ਨਹੀਂ ਜੀ, ਉਹ ਕਹਿੰਦੇ ਅਹ, ਉਹ ਲਾਈਟ।
ਇਹਨਾਂ ਤੋਂ ਲਿਖਾ ਕੇ ਲਓ ਜੀ, ਨਾਲ ਰਿਟਰਨ ਲਓ ਇਹਨਾਂ ਤੋਂ ਵੀ ਇਹ ਇਕੱਲੀ ਲੜਕੀ ਆ ਕੇ ਲੈ ਜੂਗੀ, ਮਾਤਾ ਪਿਤਾ ਇਹਨਾਂ ਦੇ ਹੁਣੇ ਦਸਤਖਤ ਕਰਾ ਦਿਓ।
ਹਾਂ, ਠੀਕ ਹੈ ਜੀ।
ਉਹ ਅਸੀਂ ਦੇ ਨਹੀਂ ਸਕਦੇ ਸਰ।
ਤੇ ਫੇਰ ਭਾਜੀ ਰਿਕੁਐਸਟ ਲੈਟਰ ਛੱਡੋ, ਰਿਕੁਐਸਟ ਲੈਟਰ ਕਾਹਦੀ ਹੋ ਗਈ? ਉਹ ਤਾਂ ਪਹਿਲਾਂ ਵੀ ਦਿੱਤੇ ਹੋਏ ਕਾਗਜ਼ ਦੇ।
ਚਲੋ ਫਿਰ ਨਾ ਦਿਓ।
ਹਾਂ, ਇਹ ਤਾਂ ਪਹਿਲਾਂ ਵੀ ਦਿੱਤੇ ਹੋਏ ਤੁਹਾਨੂੰ, ਤੁਹਾਡਾ ਫਰਜ਼ ਨਹੀਂ ਬਣਦਾ ਕਾਗਜ਼ ਮੋੜਨ ਦਾ? ਇੱਕ ਗੱਲ ਦੱਸੋ, ਤੁਹਾਡਾ ਫਰਜ਼ ਨਹੀਂ ਹੈ?
ਭਾਜੀ, ਅਸੀਂ ਕਾਗਜ਼ ਕੋਲੇ ਰੱਖ ਕੇ ਲੈਣਾ ਕੀ ਹੈ ਜੀ?
ਹਾਂ, ਉਹ ਤਾਂ ਲਈ ਬੈਠੇ ਹੋ, ਤੰਗ ਕਰੀ ਜਾਂਦੇ ਕਿ ਵਿਧਵਾ ਔਰਤ ਨੂੰ ਤੁਸੀਂ ਹੈਂ।
ਇਹਨਾਂ ਦੇ ਬ੍ਰਦਰ ਨਾਲ ਗੱਲ ਹੋ ਗਈ, ਇਹਨਾਂ ਨੂੰ ਸਾਰਾ ਕੁਝ ਸਮਝਾ ਵੀ ਦਿੱਤਾ। ਪੁੱਛ ਲਓ ਭਾਈ, ਚਾਹੇ ਤੂੰ ਪੁੱਛ ਸਕਦੇ ਹੋ ਤੁਸੀਂ ਇਹਨਾਂ ਤੋਂ।
ਹਾਂ, ਤੇ ਪਹਿਲਾਂ ਮੈਂ ਵੀ ਕਿੰਨੇ ਵਾਰੀ ਆ ਗਿਆ, ਤੁਹਾਡੇ ਉੱਤੇ ਵੀ ਗੱਲ ਕੀਤੀ ਹੈ, ਸਾਰਾ ਕੁਝ ਕਰੀ ਜਾਂਦੇ। ਉਹ ਵਿਚਾਰੀ ਓਲਡ ਲੇਡੀ ਉੱਥੋਂ ਚੱਲ ਕੇ ਆਈ ਹੈ।
ਭਾਜੀ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਵੀ ਤੁਹਾਡੇ ਤੁਸੀਂ ਇਹਨਾਂ ਦੇ ਬ੍ਰਦਰ ਲੱਗਦੇ ਹੋ, ਤੁਹਾਡੇ ਨਾਲ ਗੱਲ ਹੋ ਗਈ ਸਾਰੀ ਕਿ ਨਹੀਂ? ਤੁਹਾਨੂੰ ਸਾਰਾ ਕੁਝ ਸਮਝਾਤਾ ਕਿ ਨਹੀਂ ਸਮਝਾਇਆ?
ਨਹੀਂ, ਹੋ ਤਾਂ ਗਈ ਜੀ ਜਨਾਬ, ਕੋਈ ਗੱਲ ਨਹੀਂ ਜੀ, ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਇਸ ਗੱਲ ਦਾ। ਲਿਖ ਕੇ ਦੇ ਦਿਓ, ਉਹ ਦੇਖ ਲੈਂਦੇ ਇੱਕ ਵਾਰੀ ਜੀ।
ਹੈਲੋ, ਹਾਂਜੀ ਵੀ।
ਹੈ?
ਇੱਕ ਵਾਰੀ ਦੇਖ ਲੈਂਦੇ ਹਾਂ, ਲੈ ਇੱਕ ਵਾਰੀ ਉਹ ਇਹ
ਅੱਛਾ,
ਨਹੀਂ, ਹੁਣ ਅਸੀਂ ਇੰਨੇ ਕਿੰਨੇ ਕੁ- ਪਹਿਲਾਂ ਮੇਰੀ ਇਹ ਗੱਲ ਸੁਣੋ, ਲੀਗਲ ਹਾਇਰ ਤੇ ਪੰਦਰਾਂ ਸੌ ਰੁਪਇਆ ਖਰਚ ਹੋਇਆ, ਤੁਸੀਂ ਪੇ ਕਰੋਗੇ ਉਹ ਜਿਹੜਾ ਮੈਂ ਲੀਗਲ ਹਾਇਰ ਦਾ ਸਰਟੀਫਿਕੇਟ ਬਣ ਤੁਹਾਨੂੰ ਬਣਾ ਕੇ ਦਊਂਗੀ?
ਕਹਿੰਦੇ ਵੀ ਸਿੱਧੇ ਪ੍ਰਾਪਰਟੀ ਪੇਪਰ ਲੈ ਜਾਣੇ।
ਪੰਦਰਾਂ ਸੌ ਰੁਪਇਆ ਮੇਰਾ ਖਰਚ ਹੋਇਆਗਾ। ਛੋਟੀ ਮਾਂ ਦੀ ਬੇਟੀ ਘਰੇ ਛੱਡ ਕੇ ਆਉਣੀ ਆ, ਉਹ ਤੁਸੀਂ ਪੇ ਕਰੋਗੇ ਮੇਰਾ? ਮੈਂ ਦੁਬਾਰਾ ਬਣਾ ਕੇ ਦਊਂਗੀ ਤੁਹਾਨੂੰ ਲੀਗਲ ਹਾਇਰ ਦਾ।
ਹੈਲੋ ਮੈਡਮ, ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ, ਸ਼ਾਇਦ ਲੋੜ ਹੀ ਨਾ ਹੋਵੇ, ਭੇਜਤੇ ਨਾ ਡਾਕੂਮੈਂਟ ਜੀ ਚੈੱਕ ਹੋਣ ਵਾਸਤੇ, ਕੀਤਾ ਹੀ ਹੱਲ ਜੀ।
ਸ਼ਾਇਦ ਨਹੀਂ ਸਰ, ਕਨਫਰਮ ਦੱਸੋ ਤੁਸੀਂ।
ਮੈਂ ਸਰ ਮੇਰੇ ਲੈਵਲ ਤੇ ਨਹੀਂ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੀਟ ਤੇ ਬੈਠਾ ਨਾ ਜੀ, ਜਦੋਂ ਜੋ ਮੇਰਾ ਲੈਵਲ ਹੈ, ਜੋ ਮੇਰਾ ਕੰਮ ਸੀ, ਮੈਂ ਉੱਪਰ ਭੇਜਤਾ।
ਤੁਸੀਂ ਇੱਕ ਸੀਟ ਤੇ ਬੈਠੇ ਹੋ, ਸ਼ਾਇਦ ਤੇ ਯੈਸ ਦੇ ਵਿੱਚ ਬਹੁਤ ਫਰਕ ਹੈ। ਹਾਂ,
ਜਿਵੇਂ ਹੀ ਲੀਗਲ ਟੀਮ ਸੁਜੈਸਟ ਕਰਦੀ ਹੈ, ਮੈਂ ਉਵੇਂ ਪ੍ਰਾਪਰਟੀ ਪੇਪਰ ਹੈਂਡਓਵਰ ਕਰ ਦਾਂਗੇ।
ਸਰ, ਭੇਜੇ ਤਾਂ ਉਹਨਾਂ ਨੇ ਵੀ ਸੀ।
ਅਸੀਂ ਪ੍ਰਾਪਰਟੀ ਪੇਪਰਾਂ ਤੋਂ ਕੁਝ ਨਹੀਂ ਲੈਣਾ ਸਰ ਰੱਖ ਕੇ ਤੁਹਾਡੇ।
ਤੇ ਫਿਰ ਇੰਨਾ ਪਰੇਸ਼ਾਨ ਕਿੰਨੇ ਮਹੀਨਿਆਂ ਤੋਂ ਪਰੇਸ਼ਾਨ ਹੋ ਰਹੀ ਹੈ ਲੜਕੀ ਇਹ?
ਸਰ, ਭੇਜੇ ਤਾਂ ਭੇਜੇ ਤਾਂ ਉਹਨਾਂ ਨੇ ਵੀ ਸੀਗੇ, ਉਹਨਾਂ ਨੇ ਕਿਹੜਾ ਭੇਜੇ ਨਹੀਂ ਸੀਗੇ।
ਇਹ ਜੀ ਇਹਨਾਂ ਨੂੰ ਨਾ ਛੇ ਮਹੀਨੇ ਹੋ ਗਏ ਆ ਬਾਈਆਂ ਨੂੰ ਹੈਰਾਨ ਕਰੀ ਜਾਂਦੇ ਨੂੰ, ਛੇ ਮਹੀਨੇ, ਛੇ ਮਹੀਨੇ ਹੋ ਗਏ।
ਛੇ ਮਹੀਨੇ,
ਤੁਸੀਂ ਤਾਂ ਅੱਜ ਆਏ ਹੋ, ਤੁਸੀਂ ਤਾਂ ਅੱਜ ਆਏ ਹੋ, ਛੇ ਮਹੀਨੇ ਹੋ ਗਏ।
ਛੇ ਮਹੀਨੇ ਦਾ ਅੰਦਾਜ਼ਾ ਲਾਓ ਤੁਸੀਂ। ਹਜੇ ਇੱਕ ਕਿੰਨੇ ਮਹੀਨੇ ਹੋਰ ਤੁਸੀਂ ਲਾ ਰਹੇ ਹੋ?
ਉਹ ਤੁਹਾਨੂੰ ਵੀ ਪਤਾ ਹੀ ਹੈ ਭਾਜੀ ਕੀ ਰੀਜ਼ਨ ਸੀਗਾ, ਆਪਣੀ ਗੱਲ ਹੋਈ ਵੀ, ਤੁਹਾਨੂੰ ਦੱਸਿਆ ਵੀ ਸਾਰਾ ਕੁਝ, ਤੁਸੀਂ ਵੀ ਮੈਨੂੰ ਦੱਸਿਆ।
ਹਾਂ, ਜੇ ਉਹ ਲਿਖ ਕੇ ਦੇਣਾ ਜੀ, ਦੇਖ ਲਓ ਜੀ, ਲਿਖਾਉਣਾ ਤਾਂ ਜੀ।
ਲਿਖ ਦਿਓ ਆਪਦੇ ਕੰਨੋਂ, ਇੱਕ ਵਾਰੀ ਲਿਖ ਦਿਓ, ਆਪਾਂ ਉਹ ਰਸੀਦ ਲੈ ਲਿਓ ਇਹਨਾਂ ਤੋਂ, ਰਸੀਦ ਲੈ ਲਿਓ, ਉਹਦੀ ਫੋਟੋ ਖਿੱਚ ਲਿਓ, ਰਸੀਦ ਲੈ ਲਿਓ, ਆਪਾਂ ਵੇਖਦੇ ਹਾਂ ਹੋਰ ਕਿੰਨੀ ਦੇਰ ਕਰਦੇ ਆ।
ਹਾਂ, ਰਸੀਦ ਲੈ ਲਾਂਗੇ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹੁਣ ਸਾਨੂੰ ਇੱਕ ਇੱਕ ਉਹ ਦੋ ਡੇਟ ਵੀ ਇਸ ਡੇਟ ਨੂੰ ਆ ਕੇ ਤੁਸੀਂ ਆਪਣੇ ਡਾਕੂਮੈਂਟਸ ਲੈ ਜਾਓ।
ਤੇ
ਇਹ ਮਨਪ੍ਰੀਤ ਆ ਜੋ ਵੀ ਸਾਈਨ ਕਰ ਦੂਗਾ, ਮੰਮੀ ਦੇ ਸਾਈਨ ਕਰਾ ਲਓ ਤੁਸੀਂ।
ਬੁਲਾ ਹੀ ਲਾਉਣਾ ਉਹਨਾਂ ਨੂੰ।
ਬੁਲਾ ਲਓ ਜੀ, ਮਾਰੋ ਫੋਨ ਤੇ, ਤੁਹਾਡੇ ਆਖੇ ਉਹ ਸਾਡੇ ਆਖੇ ਤਾਂ ਆਉਂਦਾ ਨਹੀਂ। ਮਾਰੋ ਬ੍ਰਦਰ ਫੋਨ।
ਉਹਦਾ ਨੰਬਰ ਵੀ ਹੈ ਨਹੀਂ ਮਨਪ੍ਰੀਤ ਦਾ।
ਇਹਨਾਂ ਕੋਲ ਹੈਗਾ ਨੰਬਰ, ਇਹਨਾਂ ਤੋਂ ਕਰਵਾ ਲਓ।
ਹਾਂ ਮਨਪ੍ਰੀਤ ਜੀ, ਆ ਰਹੇ ਹੋ? ਬਸ ਜਲਦੀ ਆਓ ਜੀ।
ਹੁਣ ਵਾਰੀ ਵਾਰੀ ਤਾਂ ਹਰੇਕ ਨਹੀਂ ਨਾ ਆਉਂਦਾ, ਤੁਸੀਂ ਵੀ ਸਿਆਣੇ ਹੋ, ਇਕੱਠੇ ਕਰਨੇ, ਜੇ ਤੁਹਾਡੇ ਤੇ ਬਿਪਤਾ ਪਈ ਹੋਵੇ ਇਹੋ ਜੀ, ਕੌਣ ਆਉਂਦਾ?
ਤੁਸੀਂ ਖੁਦ ਹੀ ਸੋਚੋ, ਢਾਈ ਸਾਲ ਦੀ ਮੇਰੀ ਬੇਟੀ ਹੈ, ਉਹ ਕਿਹਦੇ ਕੋਲ ਛੱਡ ਕੇ ਆਵਾਂ?
ਚਲੋ, ਲਿਖ ਕੇ ਜਰਾ ਦੇ ਦੀ ਤੇ ਆ ਜੀ, ਮੇਰੇ ਕੋਲੇ ਆ ਜੀ, ਐਸਐਸਪੀ ਸਾਹਿਬ ਦੇ ਤੈਨੂੰ ਮੈਂ ਪੇਸ਼ ਕਰਦਾ। ਤੁਸੀਂ ਦੇਖਿਆ ਕਿ ਤਮਾਮ ਹਾਲਾਤ ਇਸ ਵੀਡੀਓ ਦੇ ਵਿੱਚ ਬੈਂਕ ਦੇ ਮੁਲਾਜ਼ਮ ਕਿਸ ਤਰ੍ਹਾਂ ਨਾਲ ਟਾਲ ਮਟੋਲ ਕਰਦੇ ਨੇ, ਕਿ ਕਹਿੰਦੇ ਅਸੀਂ ਕਾਗਜ਼ ਵਾਪਸ ਭੇਜ ਦਿੱਤੇ ਨੇ, ਤੁਸੀਂ ਫਿਰ ਤੋਂ ਇੱਕ ਰਿਕੁਐਸਟ ਲੈਟਰ ਦਿਓ, ਫਿਰ ਤੋਂ ਇੱਕ ਗੇੜਾ ਦਿਓ। ਅਸੀਂ ਕਿਹਾ ਕਿ ਇੱਕ ਗਰੀਬ ਵਿਅਕਤੀ ਜਿਹੜਾ ਕੋਈ ਸੌ ਕਿਲੋਮੀਟਰ ਤੋਂ ਆਉਂਦਾ, ਉਸ ਦੀ ਮਾਤਾ ਜਿਹੜੀ ਲੜਕੀ ਦੀ ਸੱਤ ਸੌ ਸੌ ਕਿਲੋਮੀਟਰ ਤੋਂ ਆਈ, ਕੀ ਤੁਸੀਂ ਉਹਨਾਂ ਦੇ ਆਉਣ ਜਾਣ ਦਾ ਖਰਚਾ ਦਿਓਗੇ? ਕੀ ਜਿਹੜੀਆਂ ਲੜਕੀ ਦੀਆਂ ਦਿਹਾੜੀਆਂ ਜਿਹੜੀਆਂ ਨੇ ਉਹ ਮਰ ਗਈਆਂ, ਉਹ ਤੁਸੀਂ ਦਿਓਗੇ? ਪਰ ਇਹਨਾਂ ਕੋਲੇ ਕੋਈ ਵਾਜਬ ਨਹੀਂ। ਰਿਜ਼ਰਵ ਬੈਂਕ ਆਫ ਇੰਡੀਆ ਅਤੇ ਹੋਰ ਜਿਹੜੇ ਫਾਈਨੈਂਸ਼ੀਅਲ ਇੰਸਟੀਚਿਊਟ ਨੇ ਜਿਹੜੇ ਇਹਨਾਂ ਤੇ ਕੰਟਰੋਲ ਕਰਦੇ ਨੇ, ਅਹ ਮੈਂ ਰਿਕੁਐਸਟ ਕਰਦਾ ਸਾਰੇ ਲਿਸਨਰਸ ਨੂੰ ਤੇ ਵਿਊਅਰਸ ਨੂੰ ਕਿ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰੋ ਤਾਂ ਜੀ ਇਹ ਜਿਹੜੀ ਗਰੀਬ ਲੜਕੀ ਹੈਗੀ ਆ ਗਗਨ, ਇਹਦਾ ਜੋ ਨੁਕਸਾਨ ਹੋ ਰਿਹਾ, ਇਹਦੇ ਵਰਗੀਆਂ ਹੋਰ ਕਿੰਨੇ ਗਰੀਬ ਬੰਦੇ ਹੋਣਗੇ ਜਿਹੜੇ ਇਹੋ ਜਿਹੇ ਬੈਂਕਾਂ ਦਾ, ਸੋ ਕਾਲਡ ਬੈਂਕਾਂ ਦੇ ਲੋਨ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਦਾ ਜਿਹੜਾ ਕੀ ਕਹਿੰਦੇ ਆ, ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਨੇ। ਸੋ ਪਹਿਲੀ ਵੀਡੀਓ ਸ਼ੇਅਰ ਕਰਨ ਦੇ ਲਈ ਧੰਨਵਾਦ ਤੇ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਹੋਰ ਵੀ ਸ਼ੇਅਰ ਤੇ ਵਾਇਰਲ ਕਰੋਗੇ ਤਾਂ ਜੋ ਮੋਦੀ ਸਰਕਾਰ ਦੇ ਕੰਨਾਂ ਤੱਕ ਇਸ ਗਰੀਬੜੀ ਦੀ ਆਵਾਜ਼ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।